ਬੱਸ ਤੇ ਟਰੈਕਟਰ ਟਰਾਲੀ ਦੇ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਦੋਵੇਂ ਵਾਹਨ ਕਾਫੀ ਜ਼ਿਆਦਾ ਨੁਕਸਾਨੇ ਗਏ ਨੇ ਤੇ ਉਧਰ ਇੱਕ ਮੋਟਰਸਾਈਕਲ ਸਵਾਰ ਇਸ ਹਾਦਸੇ ਦੀ ਚਪੇਟ ਦੇ ਵਿੱਚ ਆ ਗਿਆ। ਦਰਅਸਲ ਟਰੈਕਟਰ ਟਰਾਲੀ ਦੇ ਵਿੱਚ ਫਸਿਆ ਮੋਟਰਸਾਈਕਲ ਸਵਾਰ ਕਾਫੀ ਜ਼ਿਆਦਾ ਜ਼ਖਮੀ ਹੋ ਗਿਆ। ਬਟਾਲਾ ਤੋਂ ਫਤਿਹਗੜ ਚੂੜੀਆਂ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਤੇ ਟਰੈਕਟਰ ਟਰਾਲੀ ਦਾ ਬਟਾਲਾ ਰੋਡ ਫਤਿਹਗੜ ਚੂੜੀਆਂ ਮਹਾਜਨ ਹਸਪਤਾਲ ਦੇ ਸਾਹਮਣੇ ਇਹ ਜਿਹੜਾ ਹਾਦਸਾ ਹੁੰਦਾ ਹੈ। ਦੱਸਿਆ ਜਾ ਰਿਹਾ ਕਿ ਜ਼ਬਰਦਸਤ ਦੋਹਾਂ ਵਾਹਨਾਂ 'ਚ ਟੱਕਰ ਹੋਈ ਹੈ ਤੇ ਇੱਕ ਮੋਟਰਸਾਈਕਲ ਸਵਾਰ ਇਸੇ ਦਰਮਿਆਨ ਜ਼ਖਮੀ ਹੋ ਗਿਆ। ਬੱਸ ਦੇ ਵਿੱਚ ਜੋ ਮੌਜੂਦ ਸਵਾਰੀਆਂ ਸਨ ਤੇ ਟਰੈਕਟਰ ਚਾਲਕ ਦਾ ਤਾਂ ਵਾਲ-ਵਾਲ ਬਚਾਅ ਹੋ ਗਿਆ ਤੇ ਟਰੈਕਟਰ ਚਾਲਕ ਤੇ ਲੋਕਾਂ ਦੇ ਕਹਿਣ ਮੁਤਾਬਕ ਬੱਸ ਡਰਾਈਵਰ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ, ਜਿਸ ਤੋਂ ਬਾਅਦ ਬੱਸ ਡਰਾਈਵਰ ਤਾਂ ਮੌਕੇ ਤੋਂ ਫਰਾਰ ਹੋ ਗਿਆ। ਉਧਰ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸੇ ਦਰਮਿਆਨ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਜਾਂਚ ਜਾਰੀ ਹੈ ਤੇ ਜਿਸ ਦਾ ਵੀ ਕਸੂਰ ਹੋਇਆ ਉਸ ਖਿਲਾਫ ਸਖਤ ਕਾਰਵਾਈ ਹੋਵੇਗੀ। ਉਧਰ ਜ਼ਖਮੀ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ।
ਸਾਨੂੰ ਥੋੜੀ ਦੇਰ ਪਹਿਲਾਂ ਪਤਾ ਲੱਗਾ ਇਹ ਵਾਪਰੇ ਇੱਥੇ ਬਟਾਲਾ ਰੋਡ ਦੇ ਉੱਤੇ ਰੋਡਵੇਜ਼ ਬੱਸ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਵੇਖਿਆ ਕੋਈ ਸੱਟ ਵਗੈਰਾ ਨਹੀਂ ਲੱਗੀ, ਨਾ ਟਰੈਕਟਰ ਵਾਲਿਆਂ ਨੂੰ ਲੱਗੀ ਆ। ਟਰਾਲੀ ਦਾ ਵੀ ਨੁਕਸਾਨ ਹੋਇਆ, ਬੱਸ ਦਾ ਵੀ ਨੁਕਸਾਨ ਹੋਇਆ। ਬੱਸ ਆਪਣੀ ਸਾਈਡ ਆ, ਟਰੈਕਟਰ ਟਰਾਲੀ ਆਪਣੀ ਸਾਈਡ ਆ। ਬਾਕੀ ਹੁਣ ਦੇਖਦੇ ਆ ਮੌਕੇ ਦੇ ਉੱਤੇ ਕਿਹਦੀ ਗਲਤੀ ਆ, ਕੀ ਆ, ਜੋ ਵੀ ਆਉਂਦਾ ਉਹਨੂੰ ਦੇਖਾਂਗੇ। ਜ਼ਖਮੀ ਬਾਰੇ ਅਜੇ ਤਾਂ ਕੋਈ ਕਲੀਅਰ ਨਹੀਂ, ਕੋਈ ਮਗਰ ਕਹਿ ਰਹੇ ਸੀ ਕਿ ਇਹਨਾਂ ਦੇ ਆ ਰਿਹਾ ਸੀ ਕੋਈ ਮੋਟਰਸਾਈਕਲ ਦੇ ਉੱਤੇ, ਉਹ ਵਿੱਚ ਮੇਰਾ ਟਾਲੀ ਦੇ ਜਾਂ ਜਿਸ ਤਰੀਕੇ ਵੀ ਉਹਨੂੰ ਕੋਈ ਸੱਟ ਵਗੈਰਾ ਲੱਗੀ ਆ, ਉਹਦਾ ਹੁਣ ਦੇਖਦੇ ਆ ਕਿੱਥੇ ਦਾਖਲ ਵਗੈਰਾ।
Sir, bus driver?
Bus driver ਨਹੀਂ ਮੌਕੇ ਦੇ ਉੱਤੇ ਹੈਗਾ ਜੀ। ਪਤਾ ਕਰਦੇ ਆ ਹੁਣ ਕਿਹੜੀ ਡਿਊਟੀ, ਕਿਹੜਾ ਬੱਸ ਡਰਾਈਵਰ ਸੀਗਾ, ਉਹ ਆਪਾਂ ਰੋਡਵੇਜ਼ ਵਾਲਿਆਂ ਨਾਲ ਕਰਕੇ ਸੰਪਰਕ ਤੇ ਉਹਦਾ ਤੇ ਪੁਲਿਸ ਵੱਲੋਂ ਆਪਾਂ ਹੁਣ ਮੌਕੇ ਦੇ ਉੱਤੇ ਆਏ ਆ, ਜੋ ਕਾਰਵਾਈ ਬਿਆਨ ਲਗਾਉਂਦੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਦੇ ਆਂਗੇ।
ਉਸ ਵੱਲੋਂ ਕਾਰਵਾਈ ਕੀਤੀ? ਪਤਾ ਲੱਗਾ ਬੱਸ ਕਿੱਥੋਂ ਆਈ ਹੈ?
ਬੱਸ ਤਾਂ ਬਟਾਲਿਓ ਆਈ ਹੈ, ਹੁਣ ਕਨਫਰਮ ਹੋਏਗਾ ਵੀ ਇਹ ਪਿੱਛੋਂ ਕਿੱਥੋਂ ਆਈ ਆ।
ਕਿਹੜੇ ਡਿਪੂ ਤੋਂ ਪਤਾ?
ਇਹ ਬਟਾਲਾ ਡਿਪੂ ਦੀ ਬੱਸ ਹੈਗੀ ਆ ਜੀ।
ਇਸ ਟਾਈਮ ਕਿੱਥੋਂ ਆਉਂਦੀ ਹੈ?
ਇਹਦੇ ਬਾਰੇ ਨਹੀਂ ਕੋਈ ਅਜੇ ਕਿਉਂਕਿ ਨਾ ਤਾਂ ਡਰਾਈਵਰ ਹੈ ਨਾ ਕੰਡਕਟਰ ਹੈ ਇੱਥੇ ਮੌਕੇ ਤੇ।
ਕਿਸ ਤਰ੍ਹਾਂ ਹੋਇਆ ਸਾਰਾ?
ਅਸੀਂ ਸਰ ਆਪਣੀ ਸਾਈਡ ਤੇ ਆਉਂਦੇ ਆ, ਆਪਣੀ ਸਾਈਡ ਤੇ ਆਉਂਦੇ ਆ, ਬੜੇ ਮਜ਼ੇ ਨਾਲ ਆਉਂਦੇ।
ਬਟਾਲੇ ਨੂੰ ਜਾਣ ਡੇ ਬਾਊ ਜੀ, ਇੱਟ ਲਾ ਕੇ।
ਅਸੀਂ ਸ਼ਹਿਰ ਦਾ ਏਰੀਆ ਵਾ, ਟਰਾਲੀਆਂ ਦੇ ਲਾਗੋਂ ਦੀ ਸੇਵਾ ਵਾਲੀਆਂ ਦੇ ਕ੍ਰਾਸ ਕਰਕੇ ਆਏ ਆ। ਕੋਈ ਮੁੰਡੇ ਅੱਗੇ ਆਖਣ ਦੇ, ਕਹਿੰਦੇ ਤੁਸੀਂ ਤੇ ਬੜੇ ਮਜ਼ੇ ਨਾਲ ਜਾਣ ਡੇ ਜੇ, ਤੇ ਇਹ ਬੜੀ ਸਪੀਡ 'ਚ ਆਉਣ ਡਿਆ
ਸੇਵਾ ਵਾਲੇ ਮੁੰਡੇ ਸਾਡੇ ਮੰਗਲ।
ਤੇ ਬੱਸ ਡਰਾਈਵਰ?
ਬੱਸ ਵਾਲਾ।
ਅੱਛਾ।
ਟਰੈਕਟਰ ਲੰਘਾਇਆ ਵਾ ਤੇ ਟਰਾਲੀ ਦੇ ਮਗਰ ਮਾਰੀ ਇਹ ਟਰਾਲੀ ਦੇ ਤੇ ਟਰੈਕਟਰ ਦੇ ਹੁੱਕ ਦੇ ਨਟ ਨਾ ਟੁੱਟਦੇ ਤੇ ਇਹਨੇ ਨਾਲ ਟਰੈਕਟਰ ਵੀ ਪਲਟਾ ਦੇਣਾ।
ਹਾਂ ਜੀ। ਨਸ਼ੇ 'ਚ ਧੁੰਦ ਹੋਇਆ ਸੀ।
ਹਾਂ।
ਅਹ ਜ਼ਖਮੀ ਹੋਇਆ ਕੋਈ?
ਇੱਕ ਤਾਂ ਅੱਗੇ ਲੱਭਦੇ ਇੱਕ
ਹਾਂਜੀ।
ਹਾਂ।
ਮੁੰਡਾ ਮੋਟਰਸਾਈਕਲ ਵਾਲਾ ਹੋਇਆ।
ਹੋਇਆ ਜੀ ਜੀ ਟਰਾਲੀ ਦੇ ਮਗਰ ਮੁੰਡਾ ਮੋਟਰਸਾਈਕਲ ਵਾਲਾ ਸੀ, ਉਹਦੇ ਆ ਚਾਰ।
ਇਹ ਫਿਰ ਮੋ- ਮੋਟਰਸਾਈਕਲ 'ਚ ਵੱਜ ਗਈ?
ਨਹੀਂ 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 ਬਾਊ ਜੀ, ਇਧਰੋਂ ਆਉਂਦੀ ਬੱਸ, ਅਸੀਂ ਜਾਂਦੇ ਇੱਧਰ ਨੂੰ, ਠੀਕ ਜੀ?
ਨਹੀਂ, ਹਾਂਜੀ।
ਅਸੀਂ ਜਾਂਦੇ ਬਟਾਲੇ ਨੂੰ ਇੱਟ ਲਾ ਕੇ ਇੱਧਰੋਂ, ਠੀਕ ਜੀ। ਟਰੈਕਟਰ ਲਾਗੋਂ ਬੱਸ ਬੜੀ ਵਧੀਆ ਲੰਘ ਗਈ ਆ। ਬਾਅਦ ਚ ਜਦੋਂ ਉਹਨੇ ਕੱਟ ਜਿਹਾ ਮਾਰਿਆ ਨਾ ਤੇ ਉਹ ਗਾਰਲੀ ਨੁੱਕਰ ਤੇ ਵੱਜਾ ਨਾਲ ਟਰਾਲੀ
ਜਦੋਂ ਟਰਾਲੀ ਦੀ ਹੁੱਕ
ਨਾਲ ਹੀ
ਨਾਲ ਤੋੜਤੇ ਨੱਟ ਤੋੜਤੇ ਜੀ।
ਟੁੱਟੀ ਆ ਨਾ, ਤੇ ਉਹ ਵੀਰ ਇੱਕ ਮੋਟਰਸਾਈਕਲ ਵਾਲਾ ਮਗਰ ਆਉਣ ਡਿਆ ਸੀ ਬਾਈ ਅਹ ਟਰਾਲੀ ਦੇ, ਤੇ ਉਹਦਾ ਉਹ ਮਤਲਬ ਵੱਜ ਗਿਆ ਵਿੱਚ, ਤੇ ਉਹਦੀਆਂ ਆਹ ਜਿਹੜੀਆਂ ਉਂਗਲਾਂ ਨੇ ਸਾਰੀਆਂ, ਇਹ ਸਾਰੀਆਂ ਫ੍ਰੈਕਚਰ ਹੋ
ਨਸ਼ੇ ਨਾਲ ਰੱਜਿਆ, ਨਸ਼ੇ ਨਾਲ ਪੂਰਾ ਰੱਜਿਆ ਤੇ ਤਾਂ ਹੀ ਹੋਇਆ ਇਹ। ਉਹ
ਚਲੋ ਜੀ।
ਗਈਆਂ। ਮਹਾਜਨ ਹਸਪੀਟਲ ਖੜਿਆ ਸੀ ਉਹਨੂੰ, ਤੇ ਮਹਾਜਨ ਹੁਣ ਉਹ ਹਸਪੀਟਲ ਵਾਲਾ ਆਖਿਆ ਵੀ ਇਹਦਾ ਆਪਰੇਟ ਹੋਣਾ, ਇਹਦੀਆਂ ਹੱਡੀ ਮਤਲਬ ਸਾਰੀਆਂ ਹੱਡੀਆਂ ਟੁੱਟ ਗਈਆਂ ਨੇ।
ਦਿਹਾੜੀ ਲਾਉਂਦਾ ਚੌਂਕ ਹਾਂਜੀ।
ਠੀਕ
ਉਹ ਕਿੱਥੋਂ ਦਾ?
ਉਹ ਮੰਜੇ ਵਾਲੀ ਦਾ ਵੀਰ ਆ
ਹੈ ਮੰਜੀ।
ਉਹ ਦਿਹਾੜੀ
ਤੇ ਨਾਂ ਦਾ ਨਹੀਂ ਪਤਾ ਹੁਣ ਉਹ ਮਤਲਬ ਉਹਦੀ ਫੈਮਿਲੀ ਜਿਹੜੀ ਆਈ, ਪਹਿਲਾਂ ਉਹਨਾਂ ਨੇ ਮਹਾਜਨ ਹਸਪੀਟਲ ਖੜਿਆ ਸੀ ਉਹਨੂੰ ਤੇ ਹੁਣ ਉਹ ਮਤਲਬ ਲੈ ਕੇ ਗਏ ਆ, ਸ਼ਾਇਦ ਅੰਮ੍ਰਿਤਸਰ ਲੈ ਗਏ ਆ, ਪਤਾ ਨਹੀਂ ਕਿੱਥੇ ਲੈ ਗਏ ਆ ਜੀ।
ਇਹ
ਹਾਂਜੀ,
ਦਿਹਾੜੀਦਾਰ ਬੰਦਾ ਸੀ ਉਹ।
ਜਿਹੜਾ ਭਾਜੀ ਪੰਜਾਬ ਦਾ।
ਤੇ ਭੱਜ ਗਏ ਆ ਨਸ਼ੇ ਨਾਲ,
ਇੱਕ ਅੱਗੇ ਕੁਦਰਤੀ
ਬੱਸ ਡਰਾਈਵਰ ਭੱਜ ਗਿਆ।
ਭੱਜ ਗਏ ਉਹ, ਸ਼ਰਾਬ ਪੀਤੀ ਆ।
ਮਾਰ ਪਈ ਆ। ਇਹਨਾਂ ਨੂੰ ਹੋਲੀ ਚਾਹੀਦਾ।
ਦੋਵੇਂ
ਇਹ ਜੀ ਉਹ ਪੰਜਾਬ ਰੋਡ ਹੈ ਜਿਹੜੀ ਸਵੇਰੇ ਚਾਰ ਚਾਲੀ ਤੇ ਚੱਲਦੀ ਹੈ।
ਹਾਂਜੀ ਹਾਂਜੀ ਭਾਜੀ, ਚੰਡੀਗੜ੍ਹ ਨੂੰ ਜਿਹੜੀ ਜਾਂਦੀ
ਹਾਂਜੀ, ਸ਼ਰਾਬ ਪੀਤੀ ਆ, ਰੱਜਿਆ ਵਾ, ਬੜੀ ਸਪੀਡ ਸੀ।
ਜੇ ਜੇ ਉਹਨਾਂ ਦਾ ਕਸੂਰ ਨਾ ਹੁੰਦਾ ਤੇ ਨਾ ਭੱਜਦੇ,
ਭੱਜ
ਨਾ ਭਾਜੀ।
ਠੀਕ ਹੈ ਨਾ? ਇਹ ਟਰੈਕਟਰ ਵਾਲਾ, ਸਾਰੇ ਬੰਦੇ ਇੱਥੇ ਖਲੋਤੇ ਆ, ਉਹ ਦੋਵੇਂ ਮਤਲਬ ਆਪਣਾ ਬੱਸ ਛੱਡ ਕੇ, ਵੇਖ ਲਓ, ਦਸ ਵੀਹ ਲੱਖ ਪੱਚੀ ਲੱਖ ਦੀ ਗੱਡੀ ਆ, ਛੱਡ ਕੇ ਫਰਾਰ ਹੋ ਗਏ ਆ ਉਹ।
ਇਹ ਨਾ ਭਾਜੀ
ਨਸ਼ੇ ਨਾਲ ਰੱਜੇ ਸੀ ਉਹ।
ਬਸ ਰੌਲਾ ਵੀ ਛੱਡ ਗਏ ਆ।
ਸੁਣਿਓ, ਇਹ ਝੋਲਾ ਲੈ ਕੇ ਚੱਲ ਗਏ ਆ।
ਹਾਂ,
ਕਿ ਕੁਦਰਤ ਨਾਲ ਏਦਾਂ ਕਹਿ ਰਿਹਾ ਤੇ ਹੌਲੀ ਟ੍ਰੈਫਿਕ ਹੈ, ਲੋਕ ਸਮਾਨ ਲੈ
ਟ੍ਰੈਫਿਕ
ਬਸ।
ਗੱਲ ਸਹੀ ਗੱਲ ਜੀ।
ਉਹ ਇੱਕ ਦਿਹਾੜੀਦਾਰ ਬੰਦਾ ਵਾ, ਉਹਨੇ ਉਹ ਕਮਾਉਣਾ, ਉਹ ਖਾਣਾ
ਹਾਂਜੀ
ਬਸ।
ਯਾਰ, ਉਹਨੂੰ ਤੇ ਹੀ ਭਾਲਦਾ।
ਨਹੀਂ ਵੀ ਤੇ ਭਾਈ ਇਹੋ ਦਿਹਾੜੀ ਵਾਲੇ ਆ ਕਿ
ਇਹ ਪ੍ਰਸ਼ਾਸਨ ਨੂੰ ਚਾਹੀਦੀ ਆ ਵੀ ਥੋੜਾ ਦੋ ਘੰਟੇ ਹੋ ਗਏ, ਪ੍ਰਸ਼ਾਸਨ ਅਜੇ ਤੱਕ ਨਹੀਂ ਆਇਆ।
ਨਹੀਂ ਆਇਆ, ਨਹੀਂ ਆਇਆ, ਨਹੀਂ।
ਹਾਂਜੀ,
ਤੇ ਕੀ ਇਹ ਸਰਕਾਰੀ ਬੱਸ ਤਾਂ ਕਰਕੇ।
ਇਹ ਭਾਜੀ ਜਦੋਂ ਬਟਾਲੇ ਚੱਲਦੀ ਆ ਨਾ, ਅਲੀਆ ਤੱਕ ਹੌਲੀ ਹੁੰਦੀ ਹੈ, ਜਦੋਂ ਅਲੀਆ ਤੋਂ ਬਾਅਦ ਉਹ ਹੋ ਹੋ ਇੰਨੀ ਤੇਜ਼ ਫਤਿਹਗੜ੍ਹ ਵਿੱਚ ਆਉਂਦੀ ਹੈ, ਕੋਈ ਹਿਸਾਬ ਨਹੀਂ ਹੈਗੀ।
ਹਾਂ।
ਤੇਜ਼ ਭਾਜੀ ਬਹੁਤ ਜ਼ਿਆਦੀ।
ਬਹੁਤ ਤੇਜ਼।